ਹਾਂਜੀ, ਸੋ ਵੀਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ ਕੋਹੀਨੂਰ ਪ੍ਰੋਡਕਸ਼ਨ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਪਾਂ ਆਪਣੇ ਬਟਾਲਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਕਿਸ ਤਰ੍ਹਾਂ ਪਹੁੰਚੇ ਤੇ ਉੱਥੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਆਪਣੇ ਦਰਸ਼ਨ ਕੀਤੇ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ। ਮੈਂ ਪਹਿਲਾਂ ਸਰਹੰਦ ਤੋਂ ਸਿੱਧੀ ਜਲੰਧਰ ਦੀ ਬੱਸ ਫੜ ਲਈ ਸੀ ਤੇ ਜਲੰਧਰ ਪਹੁੰਚਣ ਤੋਂ ਬਾਅਦ ਮੈਂ ਬਾਏ ਮੁਕੇਰੀਆਂ ਹੋ ਕੇ ਗਿਆ ਸੀ, ਕਿਉਂਕਿ ਆਪਾਂ ਸਰਹੰਦ ਤੋਂ ਵੀ ਜਾ ਸਕਦੇ ਹਾਂ ਤੇ ਜਲੰਧਰ ਤੋਂ ਸਿੱਧਾ ਬਟਾਲੇ ਵੀ ਜਾ ਸਕਦੇ ਹਾਂ। ਮੈਂ ਗੁਰਦਾਸਪੁਰ ਆਪਣੇ ਦੋਸਤ ਨੂੰ ਮਿਲਣਾ ਸੀ, ਇਸ ਲਈ ਮੈਂ ਪਹਿਲਾਂ ਜਲੰਧਰ ਗਿਆ, ਫਿਰ ਜਲੰਧਰ ਤੋਂ ਮੁਕੇਰੀਆਂ, ਮੁਕੇਰੀਆਂ ਤੋਂ ਗੁਰਦਾਸਪੁਰ ਦੀ ਆਪਣੀ ਬੱਸ ਫੜੀ ਸੀ। ਤੇ ਇੱਥੇ ਦਾ ਤਕਰੀਬਨ ਮੇਰਾ ਕਿਰਾਇਆ ਲੱਗ ਗਿਆ ਸੀ ਸਾਢੇ ਤਿੰਨ ਸੌ ਦੇ ਚਾਰ ਸੌ ਦੇ ਕਰੀਬ ਦੇ ਵਿੱਚ ਵਿੱਚ ਕਿਰਾਇਆ ਲੱਗ ਗਿਆ ਸੀ। ਤੇ ਤਕਰੀਬਨ ਪੰਜ ਕੁ ਘੰਟੇ ਦਾ ਰਸਤਾ ਹੈ ਸਰਹੰਦ ਤੋਂ ਬਟਾਲੇ ਤੇ ਤੱਕ ਜਾਣ ਦਾ, ਤੇ ਪੰਜ ਤੋਂ ਛੇ ਘੰਟੇ ਵਿੱਚ ਆਪਾਂ ਬੰਦਾ ਬਟਾਲੇ ਪਹੁੰਚ ਜਾਂਦਾ ਹੈ। ਤੇ ਆਪਾਂ ਪਹਿਲਾਂ ਜਲੰਧਰ ਆਪਣੇ ਗੁਰਦਾਸਪੁਰ ਗਏ। ਗੁਰਦਾਸਪੁਰ ਮੇਰਾ ਦੋਸਤ ਸੀਗਾ ਤੇ ਗੁਰਦਾਸਪੁਰ ਪਹੁੰਚਣ ਤੇ ਬਾਅਦ ਬੱਸ ਸਟੈਂਡ ਦੀ ਤੁਸੀਂ ਵੀਡੀਓ ਦੇਖ ਰਹੇ ਹੋ। ਬੱਸ ਸਟੈਂਡ ਤਾਂ ਉੱਥੇ ਦਾ ਇਹ ਨਵਾਂ ਬੱਸ ਸਟੈਂਡ ਬਣਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ। ਤੇ ਉੱਥੇ ਮੇਰਾ ਦੋਸਤ ਮੈਨੂੰ ਮਿਲ ਗਿਆ ਸੀ, ਉਹ ਮੈਨੂੰ ਲੈਣ ਆਇਆ ਸੀ ਤੇ ਅਸੀਂ ਦੋਨੇ ਜਾਣੇ ਚਲੇ ਗਏ। ਤੇ ਇਹ ਮਸ਼ਹੂਰ ਗੰਡਾਸਾ ਚੌਂਕ ਹੈ ਜੀ ਗੁਰਦਾਸਪੁਰ ਦਾ, ਤੇ ਕਾਫੀ ਮਸ਼ਹੂਰ ਚੌਂਕ ਹੈ ਇਹ। ਤੇ ਮੇਰੇ ਕਾਫੀ ਦੋਸਤ ਨੇ ਗੁਰਦਾਸਪੁਰ ਵਿੱਚ, ਬਹੁਤ ਵੀਡੀਓ ਪਾਉਂਦੇ ਇਸ ਗੰਡਾਸੇ ਚੌਂਕ ਦੀਆਂ। ਤੇ ਇਸ ਨੇ ਫਿਰ ਮੈਨੂੰ ਉੱਥੇ ਗੋਲ ਗੱਪੇ ਖਿਲਾਏ। ਗੋਲ ਗੱਪੇ ਖਾਣ ਤੋਂ ਬਾਅਦ ਆਪਾਂ ਇਹਨਾਂ ਦੇ ਘਰਾਂ ਚਲੇ ਗਏ ਤੇ ਉੱਥੇ ਫਿਰ ਅਸੀਂ ਪਲਾਨ ਬਣਾਇਆ ਵੀ ਆਪਾਂ ਅਗਲੇ ਦਿਨ ਬਟਾਲੇ ਕਿੱਦਾਂ ਜਾਣਾ ਹੈ। ਤੇ ਅਗਲੇ ਦਿਨ ਅਸੀਂ ਫਿਰ ਬਟਾਲੇ ਨੂੰ ਨਿਕਲ ਗਏ ਸੀਗੇ। ਤੇ ਇਹ ਆਪਣਾ ਰੋਡ ਹੈ ਜੋ ਕਿ ਗੁਰਦਾਸਪੁਰ ਤੋਂ ਬਟਾਲੇ ਨੂੰ ਜਾਂਦਾ ਤੇ ਇੱਥੋਂ ਪੈਂਤੀ ਕੁ ਕਿਲੋਮੀਟਰ ਬਟਾਲਾ ਪੈ ਜਾਂਦਾ ਹੈ। ਤੇ ਬਟਾਲੇ ਦੇ ਰਸਤੇ ਵਿੱਚ ਹੀ ਸਾਨੂੰ ਦੋ ਗੁਰਦੁਆਰਾ ਸਾਹਿਬਾਨਾਂ ਦੇ ਆਪਣੇ ਦਰਸ਼ਨ ਕੀਤੇ, ਜੋ ਕਿ ਆਪਾਂ ਤੁਹਾਨੂੰ ਅੱਗੇ ਵੀਡੀਓ ਵਿੱਚ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬਾਨਾਂ ਦੇ। ਤੇ ਇੱਕ ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ ਤੇ ਇੱਕ ਬਾਬਾ ਹਜ਼ਾਰਾ ਸਿੰਘ ਜੀ ਦਾ। ਤੇ ਆਓ ਆਪਾਂ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਾਉਂਦੇ ਹਾਂ ਤੇ ਉੱਥੇ ਥੋੜ੍ਹੀ ਕੁ ਦੂਰ ਅਸੀਂ ਪਹੁੰਚ ਗਏ ਸੀ। ਤੇ ਆਓ ਹੁਣ ਆਪਾਂ ਉੱਥੇ ਪਹੁੰਚਣ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਇੱਥੇ ਦਾ ਆਪਾਂ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਵੀ ਇੱਥੇ ਗੁਰੂ ਜੀ ਕਿਉਂ ਆਏ ਸੀ ਤੇ ਕਿੱਦਾਂ ਆਏ ਸੀ। ਤੇ ਆਓ ਆਪਾਂ ਇੱਥੇ ਦਾ ਇਤਿਹਾਸ ਜਾਣਦੇ ਹਾਂ। ਇਹਦਾ ਇਤਿਹਾਸ ਇੱਦਾਂ ਹੈ, ਗੁਰੂ ਜੀ ਇੱਥੇ ਸੋਲਾਂ ਸੌ ਪਚਵੰਜਾ ਵਿੱਚ ਗੁਰੂ ਅਰਜਨ ਦੇਵ ਜੀ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣ ਵਾਸਤੇ ਇਸ ਸਥਾਨ 'ਤੇ ਆਏ ਸੀ। ਉਹ ਅੰਮ੍ਰਿਤਸਰ ਤੋਂ ਚੱਲਦੇ ਹੋਏ ਅਜਨਾਲਾ ਦੇ ਰਸਤੇ ਹੁੰਦੇ ਹੋਏ ਇਸ ਸਥਾਨ 'ਤੇ ਪਹੁੰਚੇ ਸੀ ਤੇ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਮਿਲਣਾ ਸੀ, ਕਿਉਂਕਿ ਮਹਾਰਾਜ ਜੀ ਨੇ ਉਹਨਾਂ ਤੋਂ ਗੁਰੂ ਨਾਨਕ ਦੇਵ ਜੀ ਦੀਆਂ ਪੋਥੀਆਂ ਲੈਣੀਆਂ ਸਨ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਨਾਲ ਸੰਬੰਧਿਤ ਸਨ। ਤਾਂ ਗੁਰੂ ਜੀ ਇਸ ਸਥਾਨ 'ਤੇ ਪਹੁੰਚੇ ਤੇ ਇਹ ਇੱਕ ਜੰਗਲ ਏਰੀਆ ਹੋਣ ਕਰਕੇ ਇੱਕ ਛੱਪੜੀ ਸੀ ਇੱਥੇ, ਤਾਂ ਗੁਰੂ ਜੀ ਨੇ ਇੱਥੇ ਡੇਰਾ ਲਾਇਆ। ਲੋਕਾਂ ਸੰਗਤ ਆਉਣ ਲੱਗੀ ਇਸ ਸਥਾਨ 'ਤੇ ਤੇ ਬਾਬਾ ਜੀ ਨੇ ਇੱਥੇ ਨਾਮ ਜਪਣ ਦੀ ਉਪਦੇਸ਼ ਦਿੱਤਾ। ਸਾਰੇ ਜਾਣੇ ਨਾਮ ਜਪਦੇ ਸਨ ਇੱਥੇ ਇਸ ਇਸ ਸਥਾਨ 'ਤੇ। ਤਾਂ ਇੱਥੇ ਇੱਕ ਕੋੜੀ ਕੋੜੀ ਸੀ ਜਿਸ ਨੂੰ ਕੋਹੜ ਦਾ ਕੋਹੜ ਹੋਇਆ ਹੋਇਆ ਸੀ। ਤਾਂ ਗੁਰੂ ਜੀ ਨੇ ਉਸਨੇ ਉਸਨੇ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਮੇਰਾ ਇਸ ਕੋਹੜ ਦਾ ਨਿਵਾਰਨ ਕੀਤਾ ਜਾਵੇ। ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਵੀ ਉਸ ਛੱਪੜੀ ਵਿੱਚ ਇਸ਼ਨਾਨ ਕਰੋ ਅਤੇ ਇਸ ਜਗ੍ਹਾ 'ਤੇ ਇੱਕ ਤੁਸੀਂ ਮਿੱਟੀ ਪੱਟ ਕੇ ਇਸ ਨੂੰ ਉੱਚਾ ਇੱਕ ਬੁਰਜ ਬਣਾ ਦਿਓ। ਤਾਂ ਉਹ ਗੁ ਉੱਚਾ ਬੁਰਜ ਬਣਨ ਤੋਂ ਬਾਅਦ ਇਸ ਸਥਾਨ ਦਾ ਨਾਮ ਉੱਚਾ ਬੁਰਜ ਸਾਹਿਬ ਰੱਖ ਦਿੱਤਾ ਗਿਆ। ਅਤੇ ਇਹ ਇਸਦਾ ਇਤਿਹਾਸ ਕਾਹਨ ਸਿੰਘ ਨਾਭਾ ਦੀ ਪੁਸਤਕ ਮਹਾਕੋਸ਼ ਵਿੱਚ ਦਰਜ ਹੈ। ਅਤੇ ਤੁਸੀਂ ਸਰੋਵਰ ਦੇ ਦਰਸ਼ਨ ਕਰ ਰਹੇ ਹੋ। ਅਤੇ ਇੱਥੇ ਸਰੋਵਰ ਦੇ ਬਿਲਕੁਲ ਸਾਹਮਣੇ ਹੀ ਇੱਕ ਥੜਾ ਸਾਹਿਬ ਗੁਰਦੁਆਰਾ ਵੀ ਬਣਿਆ ਹੋਇਆ ਹੈ। ਅਤੇ ਆਓ ਆਪਾਂ ਤੁਹਾਨੂੰ ਉੱਥੇ ਥੜਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ। ਅਤੇ ਇੱਥੇ ਵੀ ਕਾਰ ਸੇਵਾ ਚੱਲਦੀ ਹੈ। ਇੱਥੇ ਵੀ ਮਤਲਬ ਇੱਕ ਨਵਾਂ ਗੁਰਦੁਆਰਾ ਸਾਹਿਬ, ਜੋ ਕਿ ਸਾਹਮਣੇ ਤੋਂ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਹੀ ਹੈ, ਉਹ ਬਣਾਇਆ ਜਾ ਰਿਹਾ ਹੈ। ਅਤੇ ਗੁਰਦੁਆਰਾ ਸਾਹਿਬ ਥੜਾ ਸਾਹਿਬ ਅਤੇ ਅੰਦਰ ਚੱਲਦੇ ਹਾਂ ਆਪਾਂ, ਇੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਹੁਤ ਸੋਹਣਾ ਗੁਰਦੁਆਰਾ ਬਣਾਇਆ ਹੋਇਆ ਅੰਦਰੋਂ। ਅਤੇ ਇੱਥੇ ਦਾ ਇਤਿਹਾਸ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਗੁਰੂ ਜੀ ਇੱਥੇ ਸ਼੍ਰੀ ਚੰਦ ਜੀ ਨੂੰ ਮਿਲਣ ਆਏ ਅਤੇ ਬਾਬਾ ਸ਼੍ਰੀ ਚੰਦ ਜੀ ਨੂੰ, ਅਤੇ ਉਹਨਾਂ ਕੋਲ ਗੁਰੂ ਨਾਨਕ ਦੇਵ ਜੀ ਦੀਆਂ ਇਤਿਹਾਸ ਦੀਆਂ ਪੋਥੀਆਂ ਸਨ, ਜੋ ਕਿ ਉਹਨਾਂ ਨੇ ਉਹਨਾਂ ਤੋਂ ਲੈਣੀਆਂ ਸੀ। ਤਾਂ ਇੱਥੇ ਜਦੋਂ ਆਏ ਸੀ ਤਾਂ ਬਾਬਾ ਜੀ ਇੱਕ ਮਤਲਬ ਵੀ ਤਪੱਸਿਆ ਵਿੱਚ ਲੀਨ ਸਨ ਬਾਬਾ ਸ਼੍ਰੀ ਚੰਦ ਜੀ। ਤਾਂ ਉਹ ਛੇ ਮਹੀਨੇ ਤੱਕ ਇਸੇ ਸਥਾਨ 'ਤੇ ਰਹੇ ਸਨ। ਤਾਂ ਛੇ ਮਹੀਨੇ ਇੱਥੇ ਰਹਿਣ ਤੋਂ ਬਾਅਦ ਹੀ ਜਦੋਂ ਉਹਨਾਂ ਦੀ ਅੱਖ ਖੁੱਲ੍ਹੀ ਤਾਂ ਫਿਰ ਬਾਬਾ ਜੀ ਨੇ ਉਹਨਾਂ ਤੋਂ ਪੁਸਤਕਾਂ ਲੈ ਕੇ ਅੰਮ੍ਰਿਤਸਰ ਨੂੰ ਵਾਪਸ ਚਲੇ ਗਏ। ਅੱਗੇ ਹੁਣ ਆਪਾਂ ਫਿਰ ਇਹ ਤੋਂ ਬਾਅਦ ਥੋੜ੍ਹੀ ਕੁ ਦੂਰ ਜਾ ਕੇ ਆਪਾਂ ਬਾਬਾ ਹਜ਼ਾਰਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਪਹੁੰਚੇ। ਉਹ ਵੀ ਇੱਥੇ ਤੋਂ ਕੁਛ ਦਸ ਕੁ ਕਿਲੋਮੀਟਰ ਦੂਰ ਹੈ। ਇਹ ਬਾਬਾ ਬ੍ਰਹਮ ਗਿਆਨੀ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ ਸਨ। ਅਤੇ ਜਿੱਦਾਂ ਹੀ ਆਪਣੇ ਰਾੜਾ ਸਾਹਿਬ ਵਾਲੇ ਬਾਬਾ ਜੀ ਹੈ, ਹੰਸਾਲੀ ਵਾਲੇ ਬਾਬਾ ਜੀ ਹੈ ਅਤੇ ਗੰਡੂ ਵਾਲੇ ਬਾਬਾ ਜੀ ਹੈ, ਉੱਦਾਂ ਹੀ ਇਹ ਹ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ ਬਾਬਾ ਜੀ ਨੇ। ਇਹਨਾਂ ਦਾ ਵੀ ਬਹੁਤ ਬੜਾ ਇਤਿਹਾਸ ਹੈ, ਬਹੁਤ ਬੜੇ ਬ੍ਰਹਮ ਗਿਆਨੀ ਹੋਏ ਨੇ ਅਤੇ ਇੱਥੇ ਲੋਕਾਂ ਦੀਆਂ ਬਹੁਤ ਸੁੱਖਾਂ ਵਾਰ ਹੁੰਦੀਆਂ ਨੇ। ਇਹ ਗੁਰਦਾਸਪੁਰ ਏਰੀਏ ਵਿੱਚ ਪੈਂਦਾ ਹੈ। ਅਤੇ ਬਾਕੀ ਆਓ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਦੇ ਹਾਂ। ਬਹੁਤ ਸੋਹਣਾ ਅੰਦਰ ਕੀਰਤਨ ਚੱਲਦਾ ਸੀ, ਆਪਾਂ ਕੀਰਤਨ ਸੁਣਦੇ ਹਾਂ।
ਜੋ ਹਰ ਗੁਣ ਗਾਵੇ ਸੋਈ।
ਬਾਕੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਿਰ ਬਟਾਲੇ ਪਹੁੰਚ ਗਏ, ਉੱਥੋਂ ਦਸ ਕੁ ਕਿਲੋਮੀਟਰ ਪੈ ਜਾਂਦਾ। ਅਤੇ ਆਪਾਂ ਇੱਥੇ ਤੁਹਾਨੂੰ ਕੰਧ ਸਾਹਿਬ ਗੁਰਦੁਆਰਾ ਅਤੇ ਡੇਰਾ ਸਾਹਿਬ ਗੁਰਦੁਆਰਾ ਦੇ ਦਰਸ਼ਨ ਕਰਾਵਾਂਗੇ, ਜੋ ਕਿ ਆਪਾਂ ਅੱਗੇ ਆਪਾਂ ਵੀਡੀਓ ਪਾਵਾਂਗੇ ਪਾਰਟ ਟੂ, ਅਤੇ ਉਹਦੇ ਵਿੱਚ ਤੁਸੀਂ ਦੇਖਣਾ। ਬਾਕੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਕਰੋ, ਸਪੋਰਟ ਕਰੋ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਆਓ।